ਜੀ ਹਾਂ, ਪਰਿਵਾਰ ਦੇ ਨਾਲ ਅ, ਹਿਮਾਚਲ ਡਲਹੌਜ਼ੀ ਖਜਿਆਰ ਘੁੰਮਣ ਗਿਆ ਸੀ, ਪਰ ਉੱਥੇ ਅ, ਦਰਦਨਾਕ ਹਾਦਸਾ ਵਾਪਰ ਗਿਆ ਹੈ, ਜਿਸ ਹਾਦਸੇ ਦੇ ਵਿੱਚ ਇਸ ਦੀ ਮੌਤ ਹੋ ਚੁੱਕੀ ਹੈ। ਪੁਲਿਸ ਕਰਮਚਾਰੀ ਸੀਗਾ, ਜੀ ਹਾਂ, ਪੰਜਾਬ ਦੇ ਵਿੱਚ ਅ, ਮੁਲਾਜ਼ਮ ਸੀਗਾ ਔਰ ਪਰਿਵਾਰ ਦੇ ਨਾਲ ਘੁੰਮਣ ਗਿਆ ਹੋਇਆ ਹੈ, ਕਿਉਂਕਿ ਅ, ਗਰਮੀਆਂ ਦੇ ਦਿਨ ਚੱਲ ਰਹੇ ਨੇ ਤਾਂ ਲੋਕ ਪਰਿਵਾਰਾਂ ਦੇ ਸਮੇਤ ਅ, ਜਿਹੜਾ ਆ ਉਹ ਠੰਡੀ ਜਗ੍ਹਾ ਤੇ ਪ੍ਰੈਫਰ ਕਰਦੇ ਨੇ ਕਿ ਚਲੋ ਠੰਡੀ ਜਗ੍ਹਾ ਤੇ ਘੁੰਮ ਕੇ ਆਉਨੇ ਆ। ਪਰ ਇਹ ਵੀ ਪਰਿਵਾਰ ਦੇ ਨਾਲ ਘੁੰਮਣ ਦੇ ਵਾਸਤੇ ਹਿਮਾਚਲ ਗਿਆ ਹੋਇਆ ਸੀਗਾ, ਕਿਉਂਕਿ ਅ, ਛੁੱਟੀਆਂ ਪਈਆਂ ਹੋਈਆਂ ਨੇ ਜਵਾਕਾਂ ਨੂੰ, ਤਾਂ ਸਾਰੀ ਫੈਮਿਲੀ ਟੂਰ ਜਿਹੜਾ ਉਹ ਪਲਾਨ ਕਰਦੀ ਹੈ ਕਿ ਘੁੰਮ ਕੇ ਆਉਣਾ ਹੈ, ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਕੇ ਆਉਣਾ ਹੈ। ਤਾਂ ਇਹ ਵੀ ਪਰਿਵਾਰ ਦੇ ਨਾਲ ਘੁੰਮਣ ਦੇ ਵਾਸਤੇ ਅ, ਹਿਮਾਚਲ ਡਲਹੌਜ਼ੀ ਖਜਿਆਰ ਗਿਆ ਹੋਇਆ ਸੀ ਔਰ ਜਦੋਂ ਅ, ਗੱਡੀ ਪਾਰਕ ਕਰਨ ਲੱਗਾ ਤਾਂ ਪਿੱਛੇ ਦੇਖਿਆ ਹੀ ਨਹੀਂ। ਅ, ਗੱਡੀ ਪਾਰਕ ਕਰਦਿਆਂ ਬੈਕ ਜਦੋਂ ਗੱਡੀ ਆਈ ਤਾਂ ਸਿੱਧੀ ਜਿਹੜੀ ਗੱਡੀ ਹੈ ਉਹ ਜਾ ਕੇ ਖੱਡ ਦੇ ਵਿੱਚ ਡਿੱਗ ਪਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਗੁਰਦਾਸਪੁਰ ਦੇ ਅ, ਰਹਿਣ ਵਾਲਾ ਸੀਗਾ ਇਹ, ਪੰਜਾਬ ਪੁਲਿਸ ਦਾ ਮੁਲਾਜ਼ਮ, ਅ, ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦਾ ਸੀ, ਕਰਮਚਾਰੀ ਸੀਗਾ ਔਰ ਜਿਹੜਾ ਖਜਿਆਰ ਘੁੰਮਣ ਗਿਆ, ਹਿਮਾਚਲ ਘੁੰਮਣ ਗਿਆ, ਪਰ ਅ, ਕਾਰ ਜਿਹੜੀ ਹੈ ਉਹ ਪਾਰਕ ਕਰਨ ਲੱਗਾ ਹੈ ਤਾਂ ਮਗਰ ਦੇਖਿਆ ਹੀ ਨਹੀਂ ਕਿ ਪਿੱਛੇ ਖਾਈ ਹੈ, ਤਾਂ ਸਿੱਧੀ ਅ, ਗੱਡੀ ਜਿਹੜੀ ਹੈ ਉਹ ਖੱਡ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਧਿਆਨ ਦੇ ਨਾਲ ਜੇਕਰ ਤੁਸੀਂ ਵੀ ਫੈਮਿਲੀ ਦੇ ਨਾਲ ਹਿਮਾਚਲ ਜਾਂ ਫਿਰ ਕਿਸੇ ਵੀ ਹਿਲ ਸਟੇਸ਼ਨ ਦੇ ਵਿੱਚ ਘੁੰਮਣ ਗਏ ਹੋ, ਪਹਾੜੀ ਨੁਮਾ ਖੇਤਰਾਂ ਦੇ ਵਿੱਚ ਘੁੰਮਣ ਗਏ ਹੋ, ਤਾਂ ਧਿਆਨ ਦੇ ਨਾਲ ਡਰਾਈਵਿੰਗ ਕਰੋ, ਕਿਉਂਕਿ ਖੱਡਾਂ ਬਹੁਤ ਡੂੰਘੀਆਂ ਨੇ, ਕਿਸੇ ਵੇਲੇ ਨਹੀਂ ਪਤਾ ਲੱਗਦਾ, ਹੋ ਸਕਦਾ ਹੈ ਕਿ ਅਜਿਹਾ ਹਾਦਸਾ ਤੁਹਾਡੇ ਨਾਲ ਵੀ ਵਾਪਰ ਜਾਵੇ। ਤਾਂ ਧਿਆਨ ਦੇ ਨਾਲ ਡਰਾਈਵਿੰਗ ਕਰੋ। ਜਿਵੇਂ ਇਸਨੇ ਅ, ਗ- ਗੱਡੀ ਪਾਰਕ ਕਰਦਿਆਂ ਮਗਰ ਦੇਖਿਆ ਹੀ ਨਹੀਂ, ਪਿੱਛੇ ਖਾਈ ਸੀਗੀ ਔਰ ਖਾਈ ਦੇ ਵਿੱਚ ਜਾ ਕੇ ਗੱਡੀ ਡਿੱਗ ਜਾਂਦੀ ਹੈ, ਤਾਂ ਇਸ ਅ, ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਿਹੜਾ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ ਔਰ ਗੁਰਦਾਸਪੁਰ ਦਾ ਇਹ ਰਹਿਣ ਵਾਲਾ ਸੀਗਾ, ਜਿਹਦਾ ਨਾਮ ਰਮਨ ਕੁਮਾਰ ਹੈ। ਆਪਣੇ ਪਰਿਵਾਰ ਦੇ ਨਾਲ ਰਮਨ ਕੁਮਾਰ ਘੁੰਮਣ ਗਿਆ ਸੀ, ਪਰ ਉੱਥੇ ਇਹ ਦਰਦਨਾਕ ਹਾਦਸਾ ਰਮਨ ਕੁਮਾਰ ਦੇ ਨਾਲ ਵਾਪਰ ਗਿਆ ਹੈ। ਕਿਸੇ ਨੇ ਸੋਚਿਆ ਨਹੀਂ ਹੋਣਾ ਸੀਗਾ ਕਿ ਅ, ਘੁੰਮਣ ਗਿਆ ਦੇ ਨਾਲ ਅਜਿਹਾ ਅ, ਹਾਦਸਾ ਵਾਪਰ ਸਕਦਾ ਹੈ। ਹਾਲਾਂਕਿ ਪਰਿਵਾਰ ਜਿਹੜਾ ਆ ਅ, ਉਹ ਅ, ਗੱਡੀ ਤੋਂ ਬਾਹਰ ਸੀਗਾ, ਗੱਡੀ ਦੇ ਵਿੱਚ ਪਰਿਵਾਰ ਨਹੀਂ ਸੀ, ਗੱਡੀ ਇਕੱਲਾ ਹੀ ਇਹ ਅ, ਪਾਰਕ ਕਰ ਰਿਹਾ ਸੀ, ਪਰ ਪਾਰਕ ਕਰਦੇ ਕਰਦੇ ਗੱਡੀ ਮਗਰ ਖੱਡ ਦੇ ਵਿੱਚ ਡਿੱਗ ਗਈ। ਹੁਣ ਕੀ ਹੋਇਆ ਹੈ, ਪਿੱਛੇ ਦੇਖਿਆ ਨਹੀਂ ਜਾਂ ਅ, ਬ੍ਰੇਕ ਵਗੈਰਾ ਫੇਲ ਹੋ ਗਈ, ਗੱਡੀ ਖੜੀ ਨਹੀਂ, ਜਾਂ ਹੋਰ ਵੀ ਕੋਈ ਵਜ੍ਹਾ ਹੋ ਸਕਦੀ ਆ, ਪਰ ਖੱਡ ਬਹੁਤ ਜ਼ਿਆਦਾ ਡੂੰਘੀ ਸੀ, ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਇਸ ਰਮਨ ਕੁਮਾਰ ਦੀ ਵੀ ਮੌਤ ਹੋ ਚੁੱਕੀ ਹੈ, ਜਿਹੜਾ ਗੁਰਦਾਸਪੁਰ ਦੇ ਕੰਟਰੋਲ ਰੂਮ ਦੇ ਵਿੱਚ ਤਾਇਨਾਤ ਸੀਗਾ, ਪੰਜਾਬ ਪੁਲਿਸ ਦਾ ਇਹ ਮੁਲਾਜ਼ਮ ਸੀ। ਤਾਂ ਜਦੋਂ ਵੀ ਤੁਸੀਂ ਘੁੰਮਣ ਜਾਂਦੇ ਹੋ ਤਾਂ ਧਿਆਨ ਦੇ ਨਾਲ ਆਪਣੀ ਪੂਰੀ ਸੇਫਟੀ ਦੇ ਨਾਲ ਘੁੰਮਣ ਜਾਓ।